ਦੋਸਤੋ, ਅਕਸਰ ਹੀ ਤੁਸੀਂ ਇੱਕ ਕਹਾਵਤ ਤਾਂ ਸੁਣੀ ਹੋਵੇਗੀ ਕਿ ਵਿਆਹ ਦਾ ਲੱਡੂ ਜੋ ਖਾਵੇ ਉਹ ਵੀ ਪਛਤਾਵੇ ਅਤੇ ਜੋ ਨਾ ਖਾਵੇ ਉਹ ਵੀ ਪਛਤਾਵੇ। ਪਰ ਅੱਜ ਅਸੀਂ ਤੁਹਾਨੂੰ ਉਹ ਲੱਡੂ ਦਿਖਾਵਾਂਗੇ ਵੀ ਜਿਸ ਉੱਪਰ ਇਹ ਕਹਾਵਤ ਬਣੀ ਹੈ। ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੇਰਿਆਂ ਤੋਂ ਬਾਅਦ ਪੰਡਤ ਜੀ ਵੱਲੋਂ ਨਵੀਂ ਵਿਆਹੀ ਜੋੜੀ ਨੂੰ ਦੋ ਲੱਡੂ ਦਿੱਤੇ ਜਾਂਦੇ ਹਨ ਅਤੇ ਕਿਹਾ ਜਾਂਦਾ ਹੈ ਕਿ ਇਹ ਵਿਆਹ ਵਾਲਾ ਸ਼ਗਨਾਂ ਦਾ ਲੱਡੂ ਹੈ, ਤੁਸੀਂ ਦੋਵੇਂ ਖਾ ਲਓ। ਇਹ ਸੁਣ ਕੇ ਵਿਆਹ ਵਾਲੇ ਲੜਕਾ ਲੜਕੀ ਅਤੇ ਉੱਥੇ ਮੌਜੂਦ ਸਾਰੇ ਹੀ ਲੋਕ ਹੱਸਣ ਲੱਗ ਜਾਂਦੇ ਹਨ ਅਤੇ ਬਰਾਤ ਵਿੱਚ ਆਏ ਨੌਜਵਾਨ ਦੇ ਦੋਸਤ ਕਹਿੰਦੇ ਹਨ ਕਿ ਨਾ ਖਾ, ਤੈਨੂੰ ਪਛਤਾਉਣਾ ਪੈ ਜੂ। ਸੋ ਇਸੇ ਸ਼ਗਨਾਂ ਦੇ ਲੱਡੂ ਨੂੰ ਵਿਆਹ ਵਾਲਾ ਲੱਡੂ ਕਿਹਾ ਜਾਂਦਾ ਹੈ। ਸੋ ਤੁਸੀਂ ਵਿਆਹ ਵਾਲਾ ਲੱਡੂ ਤਾਂ ਦੇਖ ਲਿਆ, ਪਰ ਇਸ ਨੂੰ ਖਾਣ ਵਾਲਾ ਜਾਂ ਨਾ ਖਾਣ ਵਾਲਾ ਪਛਤਾਉਂਦਾ ਕਿਉਂ ਹੈ? ਇਸ ਉੱਪਰ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਆਪਣੇ ਵਿਆਹੇ ਹੋਏ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
शादी करके फंस गया यार, अच्छा खासा।